ਇਹ ਹੈਗੀ ਆ 4:00 ਕ 5:00 ਵਜੇ ਦੀ ਗੱਲ ਜਿਸ ਨੂੰ ਕੱਢ ਕੇ ਖੜਿਆ ਸੀ ਤੇ ਦਵਾਈ ਲੈਣਗੇ ਇਹ ਮਮਮੀ ਨਾਲ ਉਹ ਇੱਧਰ ਸਾਡੇ ਚ ਕੋਈ ਨਹੀਂ ਇਹ ਸਰੀਕਾ ਮੱਲਾ ਹੀ ਇੱਧਰ ਆ ਡਾ ਹਾਂਜੀ ਯਾਰ ਦੋਸਤ ਹੀ ਜਿਹਨਾਂ ਨਾਲ ਹੀ ਸਾਡੇ ਛੋਟੇ ਮੁੰਡੇ ਨਾਲ ਅੱਛਾ ਹਾਂਜੀ ਇਹ ਆਉਣ ਜਾਣ ਇਦਾਂ ਕਰਦਾ ਰਿਹਾ ਸਾਨੂੰ ਇਹ ਨਹੀਂ ਪਤਾ ਪਏ ਸਾਡੇ ਚ ਕੀ ਕੰਮ ਕਰਨ ਦਿਆ ਸੀ ਯਾਰੀ ਗੂਟੀ ਨੇ ਚਾੜੀ ਪਾ ਰਹੀ ਹੀ ਨੇ ਤੁਹਾਨੂੰ ਇਹ ਗੱਲ ਦਾ ਪਤਾ ਨਹੀਂ ਲੱਗਾ ਹੈਗਾ ਤੇ ਬਾਚੋ ਹੀ ਘਰ ਹਾਂ ਤੁਹਾਡੇ ਬੱਚੇ ਸਾਡੇ ਘਰ ਕੋਈ ਵੀ ਨਹੀਂ ਨਾ ਸਾਡੇ ਘਰ ਵਾਲੇ ਤੇ ਨਾ ਸਾਡੇ ਬੱਚੇ ਹੀ ਇਹਨਾਂ ਨੇ ਫਾਇਦਾ ਹਟਾਇਆ ਘਰ ਦਾ ਹਮਲਾ ਕੀਤਾ ਸਾਡੇ ਆਹੀ ਕੁੰਡੇ ਮਾਰ ਕੇ ਅੰਦਰ ਵੜ ਗਏ ਆ ਤੁਹਾਡੇ ਤੇ ਕੋਈ ਹਮਲਾ ਸਾਡੇ ਬੱਚਾ ਨੂੰ ਮਾਰ ਜ ਨੀ ਕੀ ਜੀ ਬੇਟੀ ਜਿਹੜੀ ਸਾਡੀ ਬਾਹਰ ਰਹਿ ਗਈ ਸੀ ਤੇ ਜਦੋਂ ਚਲ ਗਏ ਆ ਤਾਂ ਅਹੀ ਫੜਫੜ ਉਹ ਦੋ ਬੂਆ ਖੋਲ ਕੇ ਵੇਖਿਆ ਉਹ ਦੋ ਭੱਜ ਗਏ ਹੀ ਤੇ ਮੋਟਰਸਾਈਕਲ ਆ ਕੋ ਮੁੰਡਾ ਲੱਭਾ ਨਹੀਂ ਪਰ ਕਿੱਧਰ ਗੈਪ ਹੋ ਗਿਆ ਹੀ ਤਾਂ ਉਹਦੀ ਘਰ ਵਾਲੀ ਨਾਲ ਆ ਕੇ ਉਹਨੇ ਹਮਲਾ ਕਰਵਾਇਆ ਉਹਦਾ ਸੋਰਾ ਵੀ ਨਾਲ ਆਇਆ ਉਹਦਾ ਚਾਚਾ ਵੀ ਨਾਲ ਆਇਆ ਤਿੰਨ ਜਣੇ ਹੀ ਨਾਲ ਆਇਆ ਦੋ ਤੇ ਤਿੰਨ ਬੰਦੇ ਹੀ ਤੇ ਇੱਕ ਚੌਥੀ ਉਹਦੀ ਜਨਾਨੀ ਸਰੀ ਜਿਹਨੇ ਜਨਾਨੀ ਘੜ ਘੜ ਨੌ ਖੜੀ ਆ ਕਿੰਨੇ ਵਜੇ ਸਮਾਂ ਇਹ ਹੈਗਾ ਹੀ 5:30 ਵਜੇ ਦਾ ਸਮਾਂ ਆ ਕੁੜੀ ਨਾਲ ਆਈ ਹਾਂਜੀ ਉਹ ਨਾਲ ਆਈ ਹਾਂ ਜ ਸਣੀ ਦੀ ਘਰ ਦੀ ਨਾਲ ਆਈ ਹੀ ਤੁਹਾਡੇ ਨੌ ਨਹੀਂ ਸਾਡੇ ਨੌ ਤਾਂ ਤੇ ਪਤਾ ਨਹੀਂ ਕੋਈ ਤਿੰਨ ਨਾਲ ਧੋੜ ਪਾ ਸਾਡੇ ਘਰ ਦੀ ਕੀਤੀ ਆ ਸਾਡੀ ਬੇਟੀ ਵੀ ਰਹਿ ਗਈ ਬੱਚੇ ਸਾਡੇ ਘਰ ਕੋਈ ਨਹੀਂ ਘਰ ਵਾਲੇ ਸਾਡੇ ਕੰਮ ਕੰਮਾਂ ਤਾਂ ਵੀ ਕਿ ਏਦਾਂ ਭੱਜ ਧੋੜ ਕੇ ਥੰਮੀਆਂ ਲਾਈ ਜਾਂਦੇ ਆ ਸ਼ਨੀ ਤੇ ਤੁਹਾਡੇ ਤਾਂ ਮੈਂਦੇ ਬੰਦੇ ਲੈ ਆਉਣ ਲੈ ਕੇ ਘਰ ਦੇਣਾ ਜੋ ਕਰਦਾ ਸਾਡੀ ਬੋਟੀ ਤੇ ਥਮਕੀ ਲਾਈ ਨੇ ਸਾਰੇ ਤਾਂ ਲਾਈ ਆ ਨੌ ਖੜੀ ਕੇ 15 ਤਰੀਕ ਦੀ ਖੜੀ ਆ ਅਜੇ ਤੱਕ ਨਹੀਂ ਆਈ ਅਜੇ ਤੱਕ ਨਹੀਂ ਆਈ ਕੀ ਕੁਛ ਸੁਣਣ ਕੀਤੀ ਹੈਂ ਹਾਂਜੀ ਇਹ ਕੀਤੀ ਹੈ ਤੁਹਾਨੂੰ ਵੀ ਤਾਂ ਪਤਾ ਲੱਗ ਗਿਆ ਕਿ ਫੱਜ ਕੇ ਚਲ ਗਈ ਇਹ ਸਾਨੂੰ ਪਤਾ ਲੱਗਾ ਜੀ ਉੱਥੇ ਜਾਗੋ ਵਾਲੋ ਦੇ ਪੇਕੇ ਹੀ ਦੁੱਧ ਲੈਣ ਗਏ ਨੰਬਰ ਜਾਗੋ ਵਾਲ ਗਈ ਹੀ ਕਹਿੰਦੀ ਮਮਾ ਮੈਂ ਦੁੱਧ ਲੈ ਆਵਾਂ ਤਾਂ ਉੱਥੇ ਕਦੇ ਮਗਰ ਮਗਰ ਮੋਟਰਸਾਈਕਲ ਲਾ ਛੱਡਿਆ ਕਦੇ ਦਸੂ ਲੈੰਦਾ ਰਿਹਾ ਵੀ ਉੱਥੇ ਗਈ ਆ ਉੱਥੋਂ ਇਹਨੇ ਮੂੰਹ ਮਸਰ ਬੰਨੇ ਆ ਤੋ ਲੈ ਕੇ ਉੱਥੇ ਕਰਨ ਉਹ ਕਰ ਦਿੱਤੀ ਇਹਨੂੰ ਉਹ ਕੰਮ ਚੜ ਡਬੇ ਚ ਦਾ ਲੋਕਲ ਕੰਮ ਉੱਥੇ ਕਰਦਾ ਹੈ ਅਧਿਕਾਰੀ ਇੱਥੇ ਨਹੀਂ ਹਾਂਜੀ ਕਰ ਵਾਲ ਇੱਥੇ ਹੀ ਸਾਡੀ ਨੌਂ ਹੀ ਉਹ ਬੱਚੀਆਂ ਵੀ ਕਰਦਾ ਉਹ ਏਦਾਂ ਹੀ ਲੱਗਾ ਸੀ ਕਿ ਕਿਹੜੇ ਕਚਾਰੀਆਂ ਕੇ ਚਰਚ ਲੱਗਾ ਤੇ ਤਿੰਨ ਗੁੱਲੀਆਂ ਸੀ ਤੇਰੀਆਂ ਵੀ ਦੋ ਬੱਚੇ ਇਹਦੇ ਦੋ ਬੱਚੇ ਹਾਂਜੀ ਉਹ ਵੀ ਵਿਆਹ ਹੀ ਤੇ ਦੋ ਬੱਚੇ ਦੇ ਕੁੜੀ ਮੁੰਡਾ ਸੀ ਇਹ ਨਹੀਂ ਚੱਲਦਾ ਜੇ ਥੋੜਾ ਸਾਨੂੰ ਤੇ ਨਿਕਲਦਾ ਪਤਾ ਨਹੀਂ ਵੀ ਅਸੀਂ ਤੇ ਵਿਸ਼ਵਾਸ ਕੀਤਾ ਹੈ ਤੇ ਵੀ ਚਲੋ ਯਾਰ ਦੋਸਤੀ ਆਉਂਦਾ ਜਾਂਦਾ ਚਲੋ ਇਹੋ ਜੀ ਕੋਈ ਗੱਲ ਨਹੀਂ ਆ ਸਾਨੂੰ ਇਹ ਵੀ ਵਿਸ਼ਵਾਸ ਸਾਡੀ ਨਾ ਸਾਡੀ ਏਦਾਂ ਦੀ ਨਹੀਂ ਇਹ ਤੱਕੇ ਲੈ ਇਹ ਤੱਕੇ ਨਾ ਖੀਤਾ ਤੇ ਸਾਰੇ ਤੱਕੇ ਨਾਲ ਇਹ ਕੰਮ ਹੋਏ ਆ ਮੇਰਾ ਨਾਮ ਦਲਜੀਤ ਗੌਰ ਆ ਪਿੰਡ ਆਮਨਗਰ ਤੋਂ ਮੈਂ ਸਰਪੰਚ ਆ ਵਾਰਦਾਤ ਇਹ ਹੋਈ ਆ ਕਿ ਸਾਡੇ ਪਿੰਡ ਦੀ ਹੀ ਨੌ ਨੂੰ ਉਹਨਾਂ ਦੇ ਨਾਲ ਦੇ ਘਰ ਦਾ ਮੁੰਡਾ ਲੈ ਗਿਆ ਵਾ ਕੱਢ ਕੇ ਉੱਥੇ ਦੁਬਾਰਾ ਇਹ ਕੰਮ ਨਹੀਂ ਹੁਣ ਹੁਣ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਪੂਰੀ ਸ਼ਕਤੀ ਨਾਲ ਹੋਏਗੀ ਯਾਰ ਦੋਸਤ ਇਹ ਇਹਨਾਂ ਨੇ ਗੰਦ ਬੜਾ ਪਾਇਆ ਦਾ ਸੀ ਰਾਤ ਇੱਥੇ ਉਹਦਾ ਜਿਹੜਾ ਮੁੰਡੇ ਦਾ ਬ੍ਰਦਰ ਆ ਉਹਨੇ ਆਣ ਕੇ ਇਹਨਾਂ ਦੇ ਘਰ ਪੂਰੀ 판 ਤੋੜ ਕੀਤੀ ਆ ਤੇ ਉੱਥੋਂ ਮਤਲਬ ਕੀ ਧਮਕੀਆਂ ਵੀ ਕਹਿੰਦੇ ਲਾਉਣ ਦੇ ਆ ਉਹ ਬਾਅਦ ਚ ਕਾਲ ਡਿਟੇਲਾਂ ਤੋਂ ਪਤਾ ਲੱਗ ਜੇਗਾ ਰਿਕਾਰਡਿੰਗ ਤੋਂ ਪਰ ਹੁਣ ਇਹਨਾਂ ਨੂੰ ਛੱਡਣਾ ਨਹੀਂ ਜੋ ਬੰਦੀ ਕਾਨੂੰਨੀ ਕਾਰ ਹੈ ਪੁਲਿਸ ਆ ਰਹੀ ਹੈ ਪਰਚਾ ਹੋਏਗਾ ਹਾਂਜੀ ਕਰਦਾ ਹੈ ਮੰਗ ਇਹੋ ਹੈ ਕਿ ਦੁਬਾਰਾ ਪਿੰਡ ਨੂੰ ਸੁਧਾਰ ਹੋ ਜਾਏਗਾ ਦੁਬਾਰਾ ਕੋਈ ਨਾਕੇ ਨੂੰ ਭੱਜ ਖੜੇਗਾ ਨਾਕੇ ਦੀ ਕੁੜੀ ਜਾਊਗੀ ਨਾਕੇ ਦੀ ਨਾ ਹੋ ਜਾਏਗੀ ਇਹ ਕੀ ਆ 4:00 ਕ ਭਾਜੀ ਵਜੇ ਦੀ ਗੱਲ ਜਿੱਦਾਂ ਕੱਢ ਕੇ ਖੜਿਆ ਸੀ ਤੇ ਦਵਾਈ ਲੈਣਗੇ ਇਹ ਮਮਮੀ ਨਾਲ ਉਹ ਇਹਦੇ ਚ ਕੋਈ ਨਹੀਂ ਹੈ ਸ੍ਰੀ ਕਮਲ ਲਾਹਿਦਰਾ ਦਾ ਹਾਂਜੀ ਯਾਰ ਦੋਸਤੇ ਯਾਰ ਦੋਸਤੇ ਹੈ ਜਿਹਨਾਂ ਨਾਲ ਹੀ ਸਾਡੇ ਛੋਟੇ ਮੁੰਡੇ ਨਾਲ ਅੱਛਾ ਹਾਂਜੀ ਇਹ ਹੁਣ ਜਾਣ ਏਦਾਂ ਕਰਦਾ ਰਿਹਾ ਸਾਨੂੰ ਇਹ ਨਹੀਂ ਪਤਾ ਪਈ ਸਾਡੇ ਚ ਕੀ ਕੰਮ ਕਰਨ ਦਿਆ ਸੀ ਯਾਰੀ ਗੂਟੀ ਨੇ ਜਾਈ ਪਾ ਰਹੀ ਹੀ ਨੇ ਤੁਹਾਨੂੰ ਇਹ ਗੱਲ ਦਾ ਪਤਾ ਨਹੀਂ ਲੱਗਾ ਹੈਗਾ ਤੇ ਬਾਅਦ ਚ ਅਹੀ ਘਰ ਹਾਂ ਤੁਹਾਡੇ ਬੱਚੇ ਸਾਡੇ ਘਰ ਕੋਈ ਨਹੀਂ ਨਾ ਸਾਡੇ ਘਰ ਵਾਲੇ ਤੇ ਨਾ ਸਾਡੇ ਬੱਚੇ ਹੀ ਇਹਨਾਂ ਨੇ ਫਾਇਦਾ ਹਟਾਇਆ ਘਰ ਦਾ ਹਮਲਾ ਕੀਤਾ ਸਾਡੇ ਅਹੀ ਕੁੰਡੇ ਮਾਰ ਕੇ ਅੰਦਰ ਵੜ ਗਏ ਆ ਵੀ ਸਾਡੇ ਤੇ ਕੋਈ ਹਮਲਾ ਸਾਡੇ ਬੱਚਾ ਨੂੰ ਮਰਜੀ ਨੀਕੀ ਜੀ ਬੇਟੀ ਜਿਹੜੀ ਸਾਡੀ ਬਾਹਰ ਰਹਿ ਗਈ ਸੀ ਤੇ ਜਦੋਂ ਚਲ ਗਿਆ ਤਾਂ ਅਸੀਂ ਫੜਫੜ ਉਦੋਂ ਬੂਆ ਖੋਲ ਕੇ ਵੇਖਿਆ ਉਦੋਂ ਭੱਜ ਗਏ ਹੀ ਤੇ ਮੋਟਰਸਾਈਕਲ ਆ ਕਾ ਮੁੰਡਾ ਲੱਭਾ ਨਹੀਂ ਪਾ ਕਿੱਧਰ ਗੈਪ ਹੋ ਗਿਆ ਹੀ ਤਾਂ ਉਹਦੀ ਘਰ ਵਾਲੀ ਨਾਲ ਆ ਕੇ ਉਹਨੇ ਹਮਲਾ ਕਰਵਾਇਆ ਉਹਦਾ ਸੋਹਰਾ ਵੀ ਨਾਲ ਆਇਆ ਉਹਦਾ ਚਾਚਾ ਵੀ ਨਾਲ ਆਇਆ ਕਿੰਨੇ ਜਣੇ ਸੀ ਨਾਲ ਦੋ ਤਿੰਨ ਤਿੰਨ ਬੰਦੇ ਸੀ ਤੇ ਇੱਕ ਚੌਥੀ ਉਹਦੀ ਜਨਾਨੀ ਸਹਣੀ ਜਿਹਨੇ ਜਨਾਨੀ ਕੱਢ ਕੱਢ ਨਾਉ ਖੜੀ ਆ ਕਿੰਨੇ ਵਜੇ ਸਮਾਂ ਇਹ ਹੈਗਾ ਹੀ 5:30 ਵਜੇ ਦਾ ਸਮਾਂ ਆ ਕੁੜੀ ਨਾਲ ਆਈ ਹਾਂਜੀ ਉਹ ਨਾਲ ਆਈ ਹਾਂਜੀ ਸਹਣੀ ਦੀ ਘਰ ਦੀ ਨਾਲ ਆਈ ਹ ਅੱਛਾ ਤੁਹਾਡੀ ਨਾਉ ਨਹੀਂ ਸਾਡੀ ਨਾਉ ਤੇ ਤੇ ਪਤਾ ਨਹੀਂ ਕੋਈ ਤੇਨਾਰ ਤੋਂ ਓੜਪਾਨ ਹੜੀਕਾਰ ਦੀ ਕੀਤੀ ਹੈ ਸਾਡੀ ਬੇਟੀ ਵੀ ਰਹਿ ਗਈ ਬੱਚੇ ਸਾਡੇ ਘਰ ਕੋਈ ਨਹੀਂ ਘਰ ਵਾਲੇ ਸਾਡੇ ਕੰਮ ਕੰਮਾਂ ਤਾਂ ਵੀ ਕਿ ਏਦਾਂ ਭੱਜ ਦੌੜ ਕੇ ਤੇ ਥੰਮੀਆਂ ਲਾਈ ਜਾਂਦੇ ਸ਼ਨੀ ਪਤਾ ਟੇ ਤਾਂ ਮੈਂਦੇ ਬੰਦੇ ਲੈ ਆਉਣ ਲੈ ਕੇ ਘਰ ਦੇ ਨਾਲ ਜਾਉਂ ਕਰਦਾ ਸਾਡੀ ਬੋਟੀ ਤੇ ਥੰਮਕੀ ਲਾਈ ਨੇ ਸਾਰੇ ਤਾਂ ਲਾਈ ਆ 9 ਖੜੀਕੇ 15 ਤਰੀਕ ਦੀ ਖੜੀ ਆ ਭਾਈ ਨਹੀਂ ਵਸ ਤੇ ਅਜੇ ਤੱਕ ਨਹੀਂ ਆਈ ਇੱਕ ਵਾਰ ਸੁਣਨ ਕੀਤੀ ਹੈ ਹਾਂਜੀ ਇਹੀ ਕੀਤੀ ਹੈ ਤੁਹਾਨੂੰ ਪਤਾ ਲੱਗਾ ਕਿ ਭੱਜ ਕੇ ਚਲ ਗਈ ਇਹ ਸਾਨੂੰ ਪਤਾ ਲੱਗਾ ਜੀ ਉੱਥੇ ਜਾਗੋ ਵਾਲੋ ਤੇ ਪੇਕੇ ਹੀ ਦੁੱਧ ਲੈਣ ਗਏ ਨੰਬਰ ਜਾਗੋ ਵਾਲ ਗਈ ਸੀ ਕਹਿੰਦੀ ਮम्मा ਮੈਂ ਦੁੱਧ ਲੈ ਆਵਾਂ ਤੋ ਉਥੇ ਕਦੇ ਮਗਰ ਮਗਰ ਮੋਟਰਸਾਈਕਲ ਲਾ ਛੜਿਆ ਕਦੇ ਦੀ ਸੂ ਲੈਂਦਾ ਰਿਆ ਵੀ ਉਥੇ ਗਈ ਆ ਉਥੋਂ ਇਹਨੇ ਮੂੰਹ ਮਸਰ ਬੰਨੇ ਆ ਤੋ ਲੈ ਕੇ ਉਥੇ ਕਰਨ ਉਹ ਕਰ ਦਿੱਤੀ ਇਹਨੂੰ ਉਹ ਕੰਮ ਚੜ ਡਬੇ ਚ ਦਾ ਲੋਕਲ ਕੰਮ ਉਥੇ ਕਰਦਾ ਹੈ ਅਧਿਕਾਰੀ ਇਥੇ ਦੀ ਹਾਂਜੀ ਕਰ ਵਾਲ ਇਥੇ ਹੀ ਸਾਡੀ ਨੋ ਹੀ ਉਹ ਏਦਾਂ ਹੀ ਲੱਗਾ ਹੀ ਕਿ ਕਚਾਰੀਆਂ ਕੇ ਚਰਚ ਲੱਗਾ ਤੇ ਤਿੰਨ ਗੁੱਡੀਆਂ ਸੀ ਤੇਰੀਆਂ ਵੀ ਦੋ ਬੱਚੇ ਇਹਦੇ ਦੋ ਬੱਚੇ ਹਾਂਜੀ ਉਹ ਵੀ ਵਿਆਹ ਹੀ ਤੇ ਦੋ ਬੱਚੇ ਦੇ ਕੁੜੀ ਮੁੰਡਾ ਸੀ ਕੋਈ ਨਹੀਂ ਚੱਲਦਾ ਜੇ ਥੋੜਾ ਕਹਾਨੂੰ ਤੇ ਨਿਕਲਦਾ ਪਤਾ ਨਹੀਂ ਵੀ ਅਸੀਂ ਤੇ ਵਿਸ਼ਵਾਸ ਕੀਤਾ ਹੈ ਇੱਥੇ ਤੇ ਵੀ ਚਲੋ ਯਾਰ ਦੋਸਤੀ ਆਉਂਦਾ ਜਾਂਦਾ ਚਲੋ ਇਹੋ ਜੀ ਕੋਈ ਗੱਲ ਸਾਨੂੰ ਇਹ ਵੀ ਪਛਾਛਾ ਸਾਡੀ ਨਾ ਸਾਡੀ ਇਦਾਂ ਦੀ ਨਹੀਂ ਇਹ ਤੱਕੇ ਲੈ ਇਹ ਤੱਕੇ ਨਾ ਖੀਤਾ ਤੇ ਸਾਰੇ ਤੱਕੇ ਨਾ ਇਹ ਕੰਮ ਹੋਏ ਆ ਮੇਰਾ ਨਾਮ ਦਲਜੀਤ ਕੋਹਰ ਆ ਪਿੰਡ ਆਮਨਗਰ ਤੋਂ ਮੈਂ ਸਰਪੰਚ ਆ ਵਾਰਦਾਤ ਇਹ ਹੋਈ ਆ ਕਿ ਸਾਡੇ ਪਿੰਡ ਦੀ ਹੀ ਨੋਂ ਨੂੰ ਉਹਨਾਂ ਦੇ ਨਾਲ ਦੇ ਘਰ ਦਾ ਮੁੰਡਾ ਲੈ ਗਿਆ ਵਾ ਕੱਢ ਕੇ ਉੱਥੇ ਦੁਬਾਰਾ ਇਹ ਕੰਮ ਨਹੀਂ ਹੁਣ ਹੁਣ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਪੂਰੀ ਸ਼ਕਤੀ ਨਾਲ ਹੋਏਗੀ ਜਾਰ ਦੋਸਤ ਇਹ ਇਹਨਾਂ ਨੇ ਗੰਦ ਬੜਾ ਪਾਇਆ ਦਾ ਸੀ ਰਾਤ ਇੱਥੇ ਉਹਦਾ ਜਿਹੜਾ ਮੁੰਡੇ ਦਾ ਬ੍ਰਦਰ ਆ ਉਹਨੇ ਆਣ ਕੇ ਇਹਨਾਂ ਦੇ ਘਰ ਪੂਰੀ 판 ਤੋੜ ਕੀਤੀ ਆ ਤੇ ਉਤੋਂ ਮਤਲਬ ਕੀ ਧਮਕੀਆਂ ਵੀ ਕਹਿੰਦੇ ਲਾਉਣ ਦੇ ਆ ਉਹ ਬਾਅਦ ਚ ਕਾਲ ਡਿਟੇਲਾਂ ਤੋਂ ਪਤਾ ਲੱਗ ਜੇਗਾ ਰਿਕਾਰਡਿੰਗ ਤੋਂ ਪਰ ਹੁਣ ਇਹਨਾਂ ਨੂੰ ਛੱਡਣ ਨਹੀਂ ਜੋ ਬੰਦੀ ਕਾਨੂੰਨੀ ਕਾਰ ਆਈ ਪੁਲਿਸ ਆ ਰਹੀ ਹੈ ਪਰਚਾ ਹੋਏਗਾ ਹਾਂਜੀ ਕਰਦਾ ਹੈ ਮੰਗ ਇਹ ਹੋਈ ਆ ਕਿ ਦੁਬਾਰਾ ਪਿੰਡ ਨੂੰ ਸੁਧਾਰ ਹੋ ਜਾਏਗਾ ਦੁਬਾਰਾ ਕੋਈ ਨਾਕੇ ਨੂੰ ਪੱਜ ਖੜੇਗਾ ਨਾਕੇ ਦੀ ਕੁੜੀ ਜਾਊਗੀ ਨਾਕੇ ਦੀ ਨਾ ਜਾਏਗੀ